ਗਾਇਕ, ਉਹ ਨਾਂ ਉਹਦਾ ਖੁਣੀ ਇੰਦਰਜੀਤ ਨਿੱਕੂ ਆ, ਮੈਨੂੰ ਨਹੀਂ ਪਤਾ ਲੱਗਦਾ, ਜਨਾਨਾ ਜਿਹਾ। ਉਹ ਪਤਾ ਕੀ ਪ੍ਰਚਾਰ ਕਰਨ ਡਿਆ? ਆ ਵੀਡੀਓ ਤੁਸੀਂ ਸੁਣ ਲਈ ਹੋਣੀ ਹੈ। ਉਹ ਕਹਿੰਦਾ ਉਹ ਕਿਤੇ ਨਾ ਭੇਟਾ ਗਾਉਣ ਲੱਗਾ, ਭੇਟਾ ਕਿਤੇ ਡਿੱਗਿਆ ਹੋਊਗਾ ਮੰਦਰੇ। ਸਾਰੇ ਸਤਿਕਾਰਯੋਗ ਨੇ ਭਾਈ ਆਪੋ ਆਪਣੇ ਸਥਾਨਾਂ ਤੇ, ਪਰ ਜੇ ਕੋਈ ਪੱਗ ਬੰਨ੍ਹ ਕੇ ਜਿਹਨੂੰ ਇਤਿਹਾਸ ਦਾ ਨਾਂ ਪਤਾ ਹੋਵੇ, ਜਾ ਕੇ ਤੁਕਾਂ ਬਦਲੇ। ਫਿਰ ਪਤਾ ਜਦੋਂ ਇਹੋ ਜਿਹੇ ਬੰਦੇ ਦੇ ਚਾਰ ਚਪੇੜਾਂ ਵੱਜ ਜਾਂਦੀਆਂ ਜਾਂ ਕੋਈ ਜੋਧਾ ਸੋਧਾ ਲਾ ਜਾਂਦਾ, ਚਾਰ ਪੁਰਾਣੀਆਂ ਮੋਹਰਾਂ 'ਚ ਮਾਰ ਦਿੰਦਾ, ਫਿਰ ਬੜੇ ਤਿਲ ਮਿਲਾਉਂਦੇ ਜੀ ਆ ਨਿਹੰਗ ਸਿੰਘ ਪੁੱਠੇ ਕੰਮ ਕਰਦੇ, ਨਿਹੰਗ ਸਿੰਘ ਗੁੱਟ ਵੱਢ ਦਿੰਦੇ। ਭਕਾਈ ਬੰਦ ਕਰਨ ਤੇ ਨਿਹੰਗ ਸਿੰਘ ਗੁੱਟ ਆਪੇ ਨਾ ਵੱਢਣ। ਉਹਨੇ ਪਤਾ ਕੀ ਕਿਹਾ ਮੰਦਰੇ ਜਾ ਕੇ? ਭੇਟਾ ਲੱਗਾ ਸ਼ੁਰੂ ਕਰਨ। ਮੈਂ ਲੈਪਟਾਪ ਦੇ ਵਿੱਚ ਉਹ ਸੇਵ ਕੀਤੀ ਆ ਵੀਡੀਓ, ਮੇਰੇ ਕੋਲ ਲੈ ਲਿਓ। ਉਹ ਪਤਾ ਕੀ ਕਹਿੰਦਾ? ਭੇਟਾ ਸ਼ੁਰੂ ਕਰਨ ਲੱਗਾ, ਉਹ ਕਹਿੰਦਾ ਜੀ ਮੈਂ ਮੇਰੇ ਧੰਨ ਭਾਗ, ਮੇਰੇ ਵੱਡੇ ਭਾਗ, ਮੈਂ ਮਾਤਾ ਜੀ ਦੇ ਮੰਦਰੇ ਲੱਗਾ ਭੇਟਾ ਗਾਉਣ। ਗੁਰੂ ਕਲਗੀਧਰ ਨੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਸੇ ਭਗੌਤੀ ਦੀ ਗੱਲ ਕੀਤੀ ਹੈ, ਮਾਤਾ ਜੀ ਦੀ ਗੱਲ ਕੀਤੀ। ਮਾਤਾ ਉਹ ਬੁੱਧੂਆ, ਉਹ ਮਾਂ ਦੀ ਗੱਲ ਨਹੀਂ ਕੀਤੀ, ਐਸ ਮਾਤਾ ਦੀ ਗੱਲ ਕੀਤੀ ਹੈ ਗੁਰੂ ਕਲਗੀਧਰ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਸਾਹਿਬ ਨੂੰ ਭਗੌਤੀ ਕਿਹਾ। ਆ ਵਿਦਵਾਨ ਮੇਰੇ ਵੀਰ ਬੈਠੇ ਨੇ, ਪੁੱਛੋ, ਇਹ ਭਗੌਤੀ ਗੁਰੂ ਕਲਗੀਧਰ ਮਹਾਰਾਜ ਨੇ ਸ੍ਰੀ ਸਾਹਿਬ ਨੂੰ ਕਿਹਾ। ਇੱਥੇ ਚਰਖੇ ਚਲਾ ਕੇ ਰਾਜ ਨਹੀਂ ਆਇਆ, ਇੱਥੇ ਕਮਲ ਦੇ ਫੁੱਲ ਗਿਫਟ ਦੇ ਦੇ ਕੇ ਰਾਜ ਨਹੀਂ ਲਿਆ। ਜਿੱਦਣ ਰਾਜ ਲਿਆ ਉਦਣ ਸ੍ਰੀ ਸਾਹਿਬ ਦੇ ਵਿੱਚੋਂ ਗੁਰੂ ਕਲਗੀਧਰ ਨੇ। ਸ਼ਾਂਤੀ ਚੋਂ ਕਦੇ ਰਾਜ ਨਹੀਂ ਮਿਲਦਾ, ਰਾਜ ਜਦੋਂ ਮਿਲਿਆ ਕ੍ਰਾਂਤੀ ਚੋਂ ਮਿਲਿਆ, ਸ਼ਾਂਤੀ ਚੋਂ ਰਾਜ ਨਹੀਂ ਕਦੇ ਮਿਲਿਆ। ਸਨਮਾਨਯੋਗ ਖਾਲਸਾ ਜੀ, ਮਹਾਰਾਜ ਨੇ ਕਿਹਾ ਪ੍ਰਥਮ ਭਗੌਤੀ ਸਿਮਰ ਕੈ।